ਓਏ ਓਏ ਓ ਬਾਬਾ, ਓਏ ਓਏ ਬਾਬਾ, ਓਏ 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 ਬਾਬਾ, ਓਏ ਓਏ ਬਾਬਾ, ਅੱਠ ਦਸ ਵੀਹ ਦੋ ਲੈ ਲੈ ਲੈ। ਨਹੀਂ ਨਹੀਂ
ਓਏ ਫੋਨ ਕਿੱਥੋਂ ਮੈਂ ਤੇਰੀ ਬੁੰਡ ਪਾੜਨੀ ਸਾਲਾ, ਫੈਰ ਮਾਰਨਾ ਫੈਰ ਫੈਰ ਮਾਰਨਾ ਤੇਰਾ।
ਨਾ ਨਾ ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ।
ਪੈਸੇ ਕੱਢ, ਪੈਸੇ ਕੱਢ ਜਲਦੀ ਕਰ, ਮੈਂ ਫੈਰ ਮਾਰਨਾ ਨਹੀਂ, ਫੈਰ ਫੈਰ ਮਾਰਨਾ ਮੈਂ ਤੇਰੀ ਗੋਲੀ ਮਾਰ।
ਤੇ ਆ ਨਹੀਂ ਆ
ਪੈਸੇ ਕੱਢ, ਗੱਲੇ ਕੱਢ, ਗੱਲੇ ਕੱਢ, ਜਲਦੀ ਆ, ਜਲਦੀ ਆ, ਜਲਦੀ ਆ, ਮੈਂ ਤੇਰੀ ਮਾਂ ਚੋਦ ਨਹੀਂ ਆ, ਜਲਦੀ ਕੱਢ ਗੱਲੇ, ਕੱਢ ਗੱਲੇ, ਪੈਸੇ ਕੱਢ, ਭੈਣ ਚੋਦ।
ਆ
ਬਾਕੀ ਸਾਰਾ ਸਮਾਨ ਫੜਾ, ਸਾਰਾ ਸਮਾਨ ਫੜਾ, ਸਾਰਾ ਸਮਾਨ।
ਸੱਚੀ ਆ, ਸੱਚੀ ਨਹੀਂ ਨਹੀਂ ਆ, ਨਹੀਂ ਆ, ਨਹੀਂ ਨਹੀਂ, ਉਹ ਜਾ ਯਾਰ।
ਓਏ ਫੋਨ ਤੇਰਾ ਮੈਂ ਗਿਆ ਨਾ ਭੈਣ ਚੋਦ।
ਫੋਨ ਹੈ ਹੀ ਨਹੀਂ ਆ ਮੇਰੇ ਕੋਲ, ਹੈਗਾ ਹੀ ਨੀ ਫੋਨ ਭਾਈ ਮੇਰੇ।
ਚੱਲ ਮਾਰੋ, ਚੱਲ ਮਾਰ।
ਓਏ ਹੈਗਾ ਹੀ ਨਹੀਂ ਫੋਨ ਬਾਬਾ ਮੇਰੇ ਕੋਲ ਆ ਜੇ, ਮੇਰੇ ਕੋਲ ਹੈਗਾ ਹੀ ਨਹੀਂ ਫੋਨ ਬਾਬਾ ਜੀ।
ਮੈਂ ਤੇਰੀ ਮਾਂ ਚੋਦ ਦੇਣੀ ਓਏ। ਚੱਲ ਮਾਰ ਇਹਨੂੰ ਕੰਮ ਦੇ ਵਿੱਚ ਕਰਨਾ ਛੇਤਰ ਕਿਉਂ ਹੋਇਆ ਮਾਰੇ ਭੈਣ
ਗੋਲੀ ਮਾਰੇ ਚਾਰ ਵੀਡੀਓ ਬਣਾ ਬਾਬਾ, ਨਾ ਨਾ ਦੇਖ ਲੈ, ਨਾ ਨਾ ਯਾਰ, ਹੱਥ ਨਾਲ ਬਾਬਾ ਭਾਈ ਮੇਰੇ।
ਤੇਰਾ ਫੋਨ ਹੋਇਆ।
ਫੋਨ ਕਦੋਂ ਹੁਣ ਬਾਬਾ ਅੰਦਰ ਭੈਣ ਚੋਦ ਲੁੱਟ ਹੋ ਗਈ ਆ ਭੈਣ ਚੋਦ। ਉਹ ਹੈ ਉਹ ਭੈਣ ਚੋਦ ਲੁੱਟ ਗਿਆ।
ਤੁਹਾਨੂੰ ਲੱਗ ਰਿਹਾ ਕਿ ਬਦਲਾਅ ਵੀ ਆ ਗਿਆ ਵਾ? ਬਦਲਾਅ ਆ ਗਿਆ। ਦੇਖੋ, ਗੁੰਡਾ ਰਾਜ ਕਿੰਨਾ ਵੱਧ ਗਿਆ, ਬਦਲਾਅ ਇੰਨਾ ਗੁੰਡਾ ਰਾਜ, ਗੁੰਡਾ ਗੁੰਡਾ ਰਾਜ, ਗੁੰਡਾ ਰਾਜ ਇੰਨਾ ਵੱਧ ਗਿਆ।
ਇੱਧਰ ਨੂੰ ਘੁਮਾ ਦਿਓ, ਇੱਧਰ ਨੂੰ ਘੁਮਾ ਦਿਓ।
ਨਹੀਂ, ਇਹ ਇਹਦਾ ਅੰਜਾਮ ਜਿਹੜਾ ਵਾ ਦੇਖੋ ਵੱਡੇ ਸਵਾਲ ਹੈ, ਕਿਉਂਕਿ ਪੰਜਾਬ ਸਰਕਾਰ ਕਹਿੰਦੇ ਉੱਥੇ ਵੇਚਿਆ, ਦੁਬਾਰਾ ਉਹ ਬੰਦੇ ਸਮਾਨ ਲਿਆਂਦੇ ਆ ਤੇ ਸਮਾਨ ਜਿਹੜਾ ਵਾ ਦੁਬਾਰਾ।
ਕੀ ਨਾਮ ਹੈ ਤੁਹਾਡਾ?
ਦੀਪਕ।
ਦੀਪਕ ਜੀ, ਕੀ ਗੱਲ ਹੋਈ? ਕਿੰਨੇ ਵਜੇ ਕਰੀਬ ਤੁਹਾਨੂੰ ਪਤਾ ਲੱਗਦਾ?
ਮੈਂ ਤੇ ਅਪ- ਸਾਢੇ ਕੁ ਦਸ ਆਪਣੀ ਸ਼ਾਪ ਤੇ ਜਾਂਦਾ, ਮੈਨੂੰ ਸ਼ਾਪ ਤੇ ਮੈਂ ਪਹੁੰਚਾ, ਉੱਥੇ ਮੈਂ ਵਾਪਸ ਆਇਆ ਕਿ ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ ਸਵਾ ਦਸ, ਸਾਢੇ ਦਸ ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ।
ਹਾਂ ਹਾਂ ਹਾਂ
ਪੌਣੇ ਕੁ ਗਿਆਰਾਂ ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ।
ਹਾਂ।
ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ।
ਕੀ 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 ਲੈ ਕੇ ਜਾਏ?
ਉਹ ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਜੀ ਹਾਂਜੀ, ਕੈਸ਼ ਵੀ ਸੀ?
ਕੈਸ਼ ਵੀ ਸੀਗਾ।
ਕਿੰਨੇ ਜਾਣੇ ਸੀ?
ਅ, ਤੁਸੀਂ ਸਾਈਡ ਤੇ ਆਇਓ ਉਧਰ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਅੱਛਾ ਜੀ, ਉਹਨਾਂ ਕੋਲ ਹਥਿਆਰ ਵੀ ਸੀ?
ਹਾਂ, ਹਥਿਆਰ ਵੀ ਸੀ, ਰਿਵਾਲਵਰਾਂ ਸੀਗੀਆਂ।
ਕੀ ਕਿਹੜੇ ਕਿਹੜੇ ਹਥਿਆਰ ਸੀ? ਤੇ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਮੌਕੇ ਤੇ ਪੁਲਿਸ ਆ ਗਈ।
ਦੱਸ ਦਿਓ ਕਿ ਮੈਟਰ ਕੀ, ਜਿਹੜੇ ਜਵੈਲਰ ਤੇ ਅ, ਲੁੱਟ ਖੋਹ ਹੋਈ ਹੈ, ਮੈਟਰ ਦੱਸ ਦਿਓ, ਕਲੀਅਰ ਕਰ ਦਿਓ।
ਅੱਜ ਸਵੇਰੇ ਤੜਕੇ ਇਹ ਜਦੋਂ ਅ, ਦਸ ਵਜੇ ਬਾਜ਼ਾਰ ਖੁੱਲਿਆ ਹੈਗਾ, ਉਦੋਂ ਵਿਜੇ ਜੁਐਲਰਸ ਕਰਕੇ ਜੁਐਲਰੀ ਸ਼ਾਪ ਹੈਗੀ ਆ ਭਾਰੋ ਕੈਂਪ ਬਾਜ਼ਾਰ ਦੇ ਵਿੱਚ, ਔਰ ਜਦੋਂ ਖੋਲ੍ਹਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੀ ਤਿੰਨ ਜਿਹੜੇ ਨੌਜਵਾਨ ਆਏ ਹੈਗੇ ਆ, ਜਿਨ੍ਹਾਂ ਨੇ ਆਪਣਾ ਮੂੰਹ ਬੰਨੇ ਹੋਏ ਸੀਗੇ ਔਰ ਉਹਨਾਂ ਨੇ ਹੁੱਡੀਆਂ ਪਾਈਆਂ ਸੀਗੀਆਂ, ਤੇ ਉਹਨਾਂ ਨੇ ਆਉਂਦੇ ਹੀ ਸਾਰ ਹੀ ਇਹਨਾਂ ਨੂੰ ਗਨ ਪੁਆਇੰਟ ਦੇ ਉੱਤੇ ਇਹਨਾਂ ਕੋਲੋਂ ਕੁਝ ਜੁਐਲਰੀ ਤੇ ਕੁਝ ਜਿਹੜੀ ਅਹ, ਪੈਸੇ ਹੈਗੇ ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਆ, ਤੇ ਇਹਨਾਂ ਕੋਲ ਲੁੱਟ ਕੇ ਲਗਾਏ ਹੈਗੇ ਆ। ਮੌਕੇ ਤੇ ਪਹੁੰਚੇ ਆ ਤੇ ਸਾਡੇ ਸੀਆਈਏ ਇੰਸਪੈਕਟਰ ਤੇ ਸਪੈਸ਼ਲ ਸੈੱਲ ਕ੍ਰਾਈਮ ਬ੍ਰਾਂਚ ਵਾਲੇ ਇੰਸਪੈਕਟਰ ਸਾਹਿਬ ਤੇ ਏਡੀਸੀਪੀ ਕ੍ਰਾਈਮ, ਏਸੀਪੀ ਵੈਸਟ, ਸਾਰੇ ਸਾਰੇ ਅਫਸਰ ਅਸੀਂ ਮੌਕੇ ਤੇ ਆ ਤੇ ਸੀਸੀਟੀਵੀ ਫੁਟੇਜ ਜਿਹੜੀ ਹੈ ਚੈੱਕ ਕੀਤੀ ਜਾ ਰਹੀ ਆ ਔਰ ਉਹ ਕੈਲਕੂਲੇਟ ਕਰ ਰਹੇ ਆ ਵੀ ਸਾਡਾ ਕੀ ਨੁਕਸਾਨ ਹੋਇਆ ਹੈਗਾ। ਤੇ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀਆਂ ਸੀਆਈਏ ਦੀਆਂ ਤੇ ਕ੍ਰਾਈਮ ਬ੍ਰਾਂਚ ਦੀਆਂ, ਸਪੈਸ਼ਲ ਸੈੱਲ ਦੀਆਂ ਜਿਹੜੀਆਂ, ਉਹ ਅਸੀਂ ਮੂਵ ਕਰਾਤੀਆਂ ਹੈਗੀਆਂ ਤੇ ਕਿੰਨਾ ਨੁਕਸਾਨ ਹੋਇਆ ਹੈਗਾ, ਜੋ ਬਿਆਨ ਲਿਖਾਉਂਦੇ ਹੈਗੇ, ਉਸ ਮੁਤਾਬਕ ਪਰਚਾ ਦਰਜ ਕਰ ਰਹੇ ਹਾਂ ਔਰ ਜਲਦ ਤੋਂ ਜਲਦ ਜਿਹੜਾ ਹੈਗਾ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਜਿਹੜੇ ਤਿੰਨ ਲੋਕ ਤੁਸੀਂ ਕਹਿੰਦੇ ਵਿਅਕਤੀ ਅੰਦਰ ਬੈਠੇ ਸੀ, ਉਹਨਾਂ ਹਥਿਆਰ ਵਗੈਰਾ ਵੀ ਸੀਗੇ ਉਹਨਾਂ ਕੋਲ ਕੋਈ?
ਹਾਂ, ਉਹਨਾਂ ਕੋਲ ਇੱਕ ਕੋਲ ਵੈਪਨ ਸੀਗਾ ਤੇ ਇੱਕ ਕੋਲ ਅਹ, ਜਿਵੇਂ ਟਕੂਆ ਟਾਈਪ ਹੁੰਦਾ ਉਹ ਸੀਗਾ, ਤੇ ਬੈਗ ਦੇ ਵਿੱਚ ਜਿਹੜਾ ਉਹ ਕੁਝ ਲੁੱਟ ਕੇ ਸੋਨਾ ਚਾਂਦੀ ਜਾਂ ਜਿਹੜੇ ਪੈਸੇ ਹੈਗੇ ਆ, ਉਹ ਅਜੇ ਕਿੰਨਾ ਨੁਕਸਾਨ ਹੈਗਾ ਉਹ ਆਪਣਾ ਦੇਖ ਰਹੇ ਹੈਗੇ ਆ ਅਜੇ ਮਾਲਕ ਜਿਹੜੇ ਓਨਰ ਹੈਗੇ ਆ, ਔਰ ਜੋ ਬਿਆਨ ਲਿਖਾਉਣਗੇ ਉਸ ਮੁਤਾਬਕ ਅਸੀਂ ਕਾਰਵਾਈ ਕਰਕੇ ਅਮਲ
ਸ਼ਾਪ 'ਚ ਕਿੰਨੇ ਜਾਣੇ ਸੀ ਸਰ?
ਸ਼ਾਪ ਤੇ ਇੱਕ ਬੰਦਾ ਹੀ ਸੀਗਾ।
ਤੇ ਪ- ਪਤਾ ਲੱਗਾ ਕਿ ਸਰ ਤਿੰਨ ਤੋਂ ਇਲਾਵਾ ਹੋਰ ਵੀ ਬਾਹਰ ਸੀਗੇ ਕੋਈ ਅ,
ਤੇ ਉਹ ਅਸੀਂ ਹੁਣ ਚੈੱਕ ਕਰ ਰਹੇ ਹਾਂ ਜੀ ਵੀ ਤਿੰਨ ਬੰਦੇ ਤਾਂ ਦੁਕਾਨ ਦੇ ਅੰਦਰ ਵੜੇ ਹੈਗੇ ਆ, ਵੀ ਇਹਨਾਂ ਦੇ ਜੇ ਕੋਈ ਹੋਰ ਕੋਈ ਬੰਦੇ ਜਿਹੜੇ ਇਹਨਾਂ ਦੀ ਸਪੋਰਟ ਦੇ ਵਿੱਚ ਜਾਂ ਨਾਲ ਆਏ ਹੋਣ, ਉਹ ਬਾਹਰ ਕਿਤੇ ਕਿਸੇ ਗੱਡੀ ਜਾਂ ਮੋਟਰਸਾਈਕਲ ਤੇ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਬਾਜ਼ਾਰ ਬਹੁਤ ਜ਼ਿਆਦਾ ਕੰਜਸਟਡ ਹੈਗਾ, ਭੀੜੀਆਂ ਗਲੀਆਂ ਹੈਗੀਆਂ ਤੇ ਗੱਡੀ ਤਾਂ ਇੱਥੇ ਜਿਹੜੀ ਹੈਗੀ ਆ ਉਹ ਨਹੀਂ ਆ ਸਕਦੀ, ਤੇ ਐਟਲੀਸਟ ਕੋਈ ਟੂ ਵੀਲਰ ਹੈਗਾ, ਉਹ ਅਸੀਂ ਹੁਣ ਚੈੱਕ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ।